ਅਸੀਂ ਜਾਨ ਦੀ ਬਾਜੀ ਲਾ ਦਿਆਂਗੇ, ਸਾਡੇ ਗੋਲੀਆਂ ਮਾਰਨ, ਮੇਰੇ ਮਾਰਨ ਪਹਿਲਾਂ।
ਕਹਿੰਦੇ ਆਟੋ ਦੇ ਵਿੱਚ ਬਿਠਾ ਕੇ ਆ ਦੇਖੋ ਬੰਦੇ ਲੈ ਜਾਂਦੇ।
ਛੋਟੇ ਹਾਥੀਆਂ ਦੇ ਨਾਲ ਇਕੱਠ ਕੀਤਾ ਜਾਂਦਾ, ਸਾਰੀ ਪੁਲਿਸ ਇੱਧਰ ਇਕੱਠ ਰੋਕਣ ਨੂੰ ਲਾਈ ਵੀ ਆ।
ਇਹ ਕਿੱਥੇ, ਤਾਜਪੁਰ ਰੋਡ ਤੇ ਜੀ?
ਹਾਂਜੀ ਹਾਂਜੀ, ਆ ਤਾਜਪੁਰ ਰੋਡ ਦੀਆਂ ਨੇ ਜਿੱਥੇ ਸਟੇਜ ਵੀਡੀਓ ਸੈਂਡ ਕਰਦਾ ਤੁਹਾਨੂੰ ਦਿਖਾਉਣਾ।
ਆ ਬੰਦੇ ਆ ਵੀਡੀਓ ਵੀਡੀਓ ਭੇਜੋ ਮੈਨੂੰ ਹੁਣੇ, ਮੈਨੂੰ ਨੰਬਰ ਲਿਖੋ ਮੇਰਾ।
ਆਹ ਦੇਖੋ,
ਕਾਰਪੋਰੇਟਰ ਦੇ ਸਾਹਮਣੇ ਉਹਦੇ ਹਿੱਤਾਂ ਦੀ ਰਾਖੀ ਲਈ ਖੜੀ ਆ ਨਾ ਸਰਕਾਰ। ਵੋਟਾਂ ਥੋਥੋ ਲੈ ਗਈ ਤੇ ਨੋ ਆ ਗਈ, ਥੱਲੇ ਬਾਹਰ ਆ ਗਈ ਬਿੱਲੀ, ਜਾਉਂਦੇ ਰਹੋ।
ਬਿੱਲੀ ਥੈਲਿਓਂ ਬਾਹਰ ਆ ਗਈ।
ਆ ਕਰਤੂਤਾ ਕਰਦੇ ਆ। ਪ੍ਰਵਾਸੀਆਂ ਨਾਲ ਤਾਂ ਸਮੱਸਿਆ ਹੀ ਕੋਈ ਨਹੀਂ, ਉਹ ਮਜ਼ਦੂਰੀ ਕਰਦੇ ਆ। ਕਿਸੇ ਨੇ ਰੋਕਿਆ ਮਜ਼ਦੂਰੀ ਕਰਨੋਂ? ਰੋਕਿਆ ਨਹੀਂ ਨਾ। ਉਹ ਤਾਂ ਇਹ ਸਮੱਸਿਆ ਹੀ ਨਹੀਂ। ਸਮੱਸਿਆ ਤਾਂ ਪਾਣੀ ਦੀ ਹੈ, ਗੰਦੇ ਪਾਣੀ ਦੀ ਹੈ, ਕਾਲੇ ਪਾਣੀ ਦੀ ਹੈ। ਉਹਨੂੰ ਰੋਕਣ ਵਾਸਤੇ ਸਮੱਸਿਆ, ਉਹਨੂੰ ਟਾਲਣ ਦੇ ਲਈ ਪ੍ਰਵਾਸੀ ਸਮੱਸਿਆ ਬਣਾ ਰਿਹਾ ਪ੍ਰਵਾਸੀਆਂ ਦੇ ਨਾਂ ਤੇ। ਇਹ ਸ਼ਰਾਰਤ ਹੈ ਸਰਕਾਰੀ ਤੇ ਕਾਰਖਾਨੇਦਾਰਾਂ ਦੀ ਰਲ ਕੇ ਸ਼ਰਾਰਤ ਹੈ।
ਜਿਨ੍ਹਾਂ ਨੇ ਚੈਲੰਜ ਕੀਤਾ ਵੀ ਇੱਕ ਲੱਖ ਬੰਦਾ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ, ਠੀਕ ਹੈ ਨਾ, ਉਹ ਆਪਦੀਆਂ ਪੂਰੀਆਂ ਚੜਾ ਰਹੇ ਆ।
ਫੋਟੋਆਂ ਖਿੱਚ ਲਓ, ਪਾਣੀ ਹੁਣ ਵੀ ਪਈ ਜਾਂਦਾ।
ਪੀਏਯੂ ਦੀ ਬੈਕ ਸਾਈਡ ਤੇ Indian Council for Agriculture Research ਹੈਗਾ ਜੀ ਆਫਿਸ, ਉੱਥੇ ਸਾਇੰਟਿਸਟ ਬੈਠੇ ਹੋਏ ਨੇ। ਬੁੱਢੇ ਨਾਲੇ ਤੋਂ ਚਾਰ ਸੌ ਮੀਟਰ ਦੂਰੀ ਤੇ ਹੈ। ਸਰਕਾਰ ਇੱਕ ਕਮੇਟੀ ਬਣਾਵੇ ਛੋਟੀ ਜਿਹੀ, ਦੋ ਤਿੰਨ ਸਾਇੰਟਿਸਟ ਉਹਦੇ ਵਿੱਚ ਰੱਖੇ, ਉਹਨਾਂ ਨੂੰ ਸਵਾਲ ਕੀਤਾ ਜਾਵੇ ਵੀ ਇਹ ਕਿੱਦਾਂ ਸਾਫ਼ ਹੋ ਸਕਦਾ, ਉਹ ਜਵਾਬ ਦੇਣ, ਉਸ ਤੇ ਐਕਸ਼ਨ ਹੋਵੇ ਤਾਂ ਤਾਂ ਚਲੋ ਪੰਜ ਸੌ ਪਚਾਸੀ ਕਰੋੜ ਰੁਪਈਆ ਲੱਗਿਆ ਸਮਝ ਆਉਂਦਾ।
ਸਾਡੇ ਘਰੇ ਅੱਗ ਲੱਗੀ ਆ ਕੈਂਸਰਾਂ ਦੀ, ਕਾਲੇ ਪੀਲੀਆਂ ਦੀ, ਚਿੱਟੇ ਦੀ। ਪੁਲਿਸ ਉੱਥੇ ਕਿਉਂ ਨਹੀਂ ਸਾਥ ਦਿੰਦੀ? ਸਾਨੂੰ ਗਰੀਬਾਂ ਨੂੰ ਕਿਉਂ ਫੜਦੀ ਹੈ?
ਤਾਂ ਮੋਰਚੇ ਦੇ ਵਿੱਚੋਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਡਿਟੇਨ ਕਰਨ ਵਾਸਤੇ ਆਏ ਸੀ, ਪਰ ਮਾਹੌਲ ਜਿਹੜਾ ਹੈ ਉਹ ਗਰਮ ਹੋ ਚੁੱਕਾ ਆ। ਕਰਨ ਵਾਸਤੇ ਆਏ ਸੀ।
ਅਸੀਂ ਆਪਦੀ ਜਾਨ ਵੀ ਦੇ ਦਿਆਂਗੇ। ਕੀ ਪ੍ਰਸ਼ਾਸਨ ਦੇ ਕੈਂਸਰ ਦਾ ਪੀੜਤ ਨਹੀਂ? ਸਾਡੇ ਜੰਮਦੇ ਬੱਚੇ ਕੈਂਸਰ ਦੇ ਪੀੜਤ ਨੇ। ਅੱਜ ਜੇ ਸਾਡੀ ਜਾਨ ਚਲੇਗੀ, ਚਲੀ ਜਾਣ ਦੇਵੇ, ਪਰ ਅਸੀਂ ਇਸ ਮੋਰਚੇ ਨੂੰ ਜਿੱਤ ਕੇ ਹੀ ਸਾਹ ਲਵਾਂਗੇ। ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਹੋਇਆ ਨਜ਼ਰ ਆ ਰਿਹਾ। ਬਿਲਕੁਲ ਧੱਕਾ ਕਰਦਾ ਸਾਡੇ ਨਾਲ। ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਕਿੰਨੇ ਲੋਕ ਕੈਂਸਰ ਨਾਲ ਮਰ ਰਹੇ ਆ। ਇੱਥੇ ਚਾਲੀ ਸਾਲ ਤੋਂ ਸਿਆਸਤ ਹੋ ਰਹੀ ਹੈ, ਅੱਜ ਵੀ ਸਿਆਸਤ ਹੋ ਰਹੀ ਹੈ, ਪਰ ਇਹਨੂੰ ਸਹੀ ਕਰਨ ਦਾ ਮੁੱਦਾ ਕਿਉਂ ਨਹੀਂ ਉਠਾਉਂਦੇਗੇ? ਪੁਲਿਸ ਪ੍ਰਸ਼ਾਸਨ ਦੇ ਘਰੇ ਕੋਈ ਪੀੜਤ ਬੰਦਾ ਨਹੀਂ ਹੈ। ਸਾਡੇ ਘਰੇ ਅੱਗ ਲੱਗੀ ਹੈ, ਸਾਡੇ ਘਰੇ ਅੱਗ ਲੱਗੀ ਹੈ ਕੈਂਸਰਾਂ ਦੀ, ਕਾਲੇ ਪੀਲੀਆਂ ਦੀ, ਚਿੱਟੇ ਦੀ। ਪੁਲਿਸ ਉੱਥੇ ਕਿਉਂ ਨਹੀਂ ਸਾਥ ਦਿੰਦੀ? ਸਾਨੂੰ ਗਰੀਬਾਂ ਨੂੰ ਕਿਉਂ ਫੜਦੀ ਹੈ? ਗਰੀਬਾਂ ਨੂੰ ਪੁਲਿਸ ਕਿਉਂ ਫੜਦੀ ਹੈ? ਸਾਨੂੰ ਨਾ ਫੜੇ, ਸਾਡਾ ਸਾਥ ਦੇਵੇ ਪੁਲਿਸ, ਸਾਡਾ ਸਾਥ ਦੇਵੇ, ਸਾਡੇ ਤੇ ਨਾ ਕਿ ਅਤਿਆਚਾਰ ਕਰੇ ਭਗਵੰਤ ਮਾਨ।
ਪੰਜਾਬ ਦਾ ਪਾਣੀ ਪੁਲਿਸ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਅਮੀਰ ਨੇ ਵੀ ਪੀਣਾ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਅਸੀਂ ਪਾਣੀ ਬਚਾਉਣ ਦੇ ਲਈ ਪੂਰੀ ਆਪਣੀ ਜਾਨ ਦੀ ਬਾਜੀ ਲਾਵਾਂਗੇ।
ਸਾਡੇ ਤੇ ਧੱਕਾ, ਸਾਡੇ ਤੇ ਧੱਕਾ ਹੋ ਰਿਹਾ। ਸਾਡੇ ਅਸੀਂ ਜਾਨ ਦੀ ਬਾਜੀ ਲਾ ਦਿਆਂਗੇ। ਸਾਡੇ ਗੋਲੀਆਂ ਮਾਰਨ, ਮੇਰੇ ਮਾਰਨ ਪਹਿਲਾਂ। ਮੈਂ ਮੈਂ ਛਾਤੀ ਠੋਕ ਕੇ ਕਹਿੰਦਾ, ਮੇਰੇ ਮਾਰ ਦੇਣ ਪਹਿਲਾਂ।
ਜੇਕਰ ਬੰਦ ਕਰਕੇ ਹੋਏ ਇੱਥੇ ਇਹ ਨਾਲੇ ਦੀ ਸਫਾਈ ਹੁੰਦੀ ਆ ਤੇ ਮੈਂ ਆਪਦੀ ਜਾਨ ਦੇਣ ਨੂੰ ਤਿਆਰ ਆ।
ਅੱਜ ਪੱਕਾ ਬੰਨ ਲੱਗੂਗਾ?
ਬਿਲਕੁਲ ਸਾਨੂੰ ਮਾਣ ਲੱਗੂਗਾ, ਲੱਗੂਗਾ, ਲੱਗੂ। ਅਸੀਂ ਬੰਨ ਲਾਉਣ ਵਾਸਤੇ ਹੀ ਤੁਰੇ ਆ, ਅਸੀਂ ਬੰਨ ਲਾਉਣ ਵਾਸਤੇ ਹੀ ਤੁਰੇ ਆ। ਠੀਕ ਹੈ, ਤੁਹਾਡੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਆ, ਤੁਸੀਂ ਵੀ ਸਾਡਾ ਸਾਥ ਦਿਓ, ਕਿਉਂਕਿ ਕੈਂਸਰ ਦੇ ਪੀੜਤ ਘਰ ਘਰ ਲੋਕ ਆ। ਮੈਂ ਲੋਕਲ ludhiana ਜੀ, ਪਿੰਡ ਸੰਗੋਵਾਲ ਮੇਰਾ।
ਡਾਇੰਗਾ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਮੋਰਚੇ ਵਾਲੇ ਇੱਥੇ ਆਉਂਦੇ ਨੇ, ਇੱਕ ਲੱਖ ਉਹਨਾਂ ਦਾ ਜਿਹੜਾ ਮਜ਼ਦੂਰ ਆ ਉਹਦਾ ਸਾਹਮਣਾ ਕਰਨਾ ਪਊ।
ਠੀਕ ਹੈ ਜੀ। ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਅੱਜ ਪੰਜਾਬ।
ਦਾ ਇਕੱਠ ਜਿਹੜਾ ਹੈ ਜ਼ਰੂਰ ਇੱਕ ਵਾਰੀ ਇੱਥੇ ਪਹੁੰਚ ਚੁੱਕਾ ਆ, ਜ਼ਰੂਰ ਰੋਕਿਆ ਗਿਆ, ਜ਼ਰੂਰ ਡਿਟੇਨ ਕੀਤੇ ਗਏ, ਪਰ ਹੁਣ ਦੇਖ ਸਕਦੇ ਹੋ ਵੀ ਇੱਕ ਵਾਰੀ ਇਕੱਠ ਜਿਹੜਾ ਇੱਥੇ ਉਹ ਪਹੁੰਚ ਚੁੱਕਾ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਇਸ ਸਮੇਂ ਕਰ ਰਹੇ ਹਾਂ। ਜੈਕਾਰਿਆਂ ਦੀ ਗੂੰਜ ਜਿਹੜੀ ਆ ਜ਼ਰੂਰ ਤੁਹਾਨੂੰ ਉਹ ਸੁਣਾਈ ਦੇ ਰਹੀ ਹੋਵੇਗੀ। ਬਾਪੂ ਜੀ,
ਹੈਲੋ ਬੇਟਾ, ਇੱਕ ਬੇਟਾ, ਹਾਂਜੀ, ਆਪਣੀ ਆ ਵਪਾਰੀ ਦੀ ਗਲਤੀ ਆ।
ਨਹੀਂ ਨਹੀਂ, ਬਾਰਾਂ ਤੇਰਾਂ ਹਜ਼ਾਰ ਪਿੰਡ ਆ, ਪੰਜ ਪੰਜ ਕਰਕੇ ਵੀ
ਜਾਓ, ਆ ਜਾ, ਲੱਖ ਬੰਦਾ ਆ ਜੂ, ਇੱਕ ਬੰਦਾ ਨਹੀਂ ਆਉਂਦਾ।
ਗੱਲ ਤਾਂ ਆਉਂਦੇ ਕਿਉਂ ਨਹੀਂ?
ਹਾਂਜੀ, ਇੱਕ ਤੂੰ ਲੈ ਕੇ ਦਿਖਾ ਦੇ, ਮੰਨ ਜਾਗੇ ਤੈਨੂੰ। ਹਾਂਜੀ ਹਾਂਜੀ, ਓਕੇ ਬੇਟਾ।
ਬਾਪੂ ਜੀ, ਲੁਧਿਆਣੇ ਦਾ ਇਕੱਠ ਨਹੀਂ ਨਜ਼ਰ ਆਇਆ, ਕੀ ਗੱਲ?
ਨਹੀਂ, ਲੁਧਿਆਣੇ ਦੇ ਲੋਕਾਂ ਦਾ ਇਕੱਠ ਨਹੀਂ ਹੁੰਦਾ, ਪਰ ਪੰਜਾਬ ਦੇ ਲੋਕਾਂ ਦਾ ਇਕੱਠ ਹੈ, ਕਿਉਂਕਿ ਪੰਜਾਬ ਦੀ ਇੰਡਸਟਰੀ ਹੈ ਜਿਹੜੀ ਨਾ, ਲੁਧਿਆਣੇ ਦੀ ਇੰਡਸਟਰੀ, ਉਹਨਾਂ ਨੇ ਪੋਲਿਊਸ਼ਨ ਕੀਤਾ ਹੋਇਆ, ਉਹਦੇ ਵਿਰੋਧ ਦੇ ਵਿੱਚ ਲੋਕੀ ਆਏ ਆ ਜਿਹੜੇ ਗੰਦ ਪੀਂਦੇ ਆ।
ਪੰਜਾਬ ਦੇ ਲੋਕ।
ਪਰ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ, ਰੋਕਿਆ ਜਾ ਰਿਹਾ ਧੱਕੇ ਨਾਲ।
ਨਹੀਂ, ਉਹ ਸਰਕਾਰ ਨੇ ਰੋਕਣਾ ਰੋਕਦੀ ਆ ਵੀ ਤੁਸੀਂ ਕੀ ਲੈਣਾ ਵਾ, ਅਸੀਂ ਗੰਦ ਪਾਵਾਂਗੇ। ਉਹਦੇ ਵੀ ਤੁਸੀਂ ਗੰਦ, ਅਸੀਂ ਗੰਦ ਪਾਵਾਂਗੇ, ਤੁਸੀਂ ਕਿਉਂ ਆਓ? ਲੋਕ ਆ ਰਹੇ ਆ, ਲੋਕਾਂ ਨੂੰ ਆਉਣਾ ਚਾਹੀਦਾ, ਲੋਕ ਦੱਬ ਕੇ ਆ ਰਹੇ ਨੇ ਔਰ ਹੋਰ ਵੀ ਆਉਣਗੇ। ਇੱਥੇ ਬੰਦੇ ਉਹ ਵੀ ਫਿਰਦੇ ਆ ਜਿਹੜੇ ਆਦੇ ਨਾ ਉਹ।
ਗੱਡੀਆਂ ਸਾਡੀਆਂ ਰੋਕੀਆਂ ਗਈਆਂ ਨੇ। ਅਸੀਂ
ਅੱਜ ਲੱਗੂਗਾ, ਅੱਜ ਬੰਨ ਲੱਗੂਗਾ।
ਹਾਂਜੀ, ਲੱਗ ਜੂਆ ਬੰਨ, ਆ ਬੰਨ ਹੀ ਆ, ਬੰਨ ਕਰਤਾ ਕਿ ਨਹੀਂ?
ਅਸੀਂ ਬੱਦੋਵਾਲ ਤੋਂ ਤੁਰ ਕੇ ਆਏ ਆ।
ਹੁਣ ਰੋਟੀ ਖਾ ਜਾਣ ਦੁਪਹਿਰ ਵਾਲੀ। ਕੀ ਹਾਲ ਹੈ ਸਾਰੀ ਪੁਲਿਸ ਦਾ, ਸਾਰੇ ਅਫਸਰਸ਼ਾਹੀ ਦਾ, ਸਾਰੀ ਸਰਕਾਰ ਦਾ? ਆਹ ਲੋਕਾਂ ਨੇ ਕਢਾ ਰੱਖੀ ਨਾ ਚੀਕਾਂ, ਕੋਈ ਡਾਂਗ ਤਾਂ ਨਹੀਂ ਕੋਲੇ, ਕੋਈ ਬੁਰਾ ਲਫ਼ਜ਼ ਤਾਂ ਨਹੀਂ ਬੋਲਦੇ, ਕੋਈ ਲਲਕਾਰਾ ਤਾਂ ਨਹੀਂ ਮਾਰਦੇ, ਦੱਸਦੇ ਵੀ ਆ ਭਾਈ ਪੋਲੂਸ਼ਨ ਦਾ ਪਾਣੀ ਹੈ, ਗੰਦਾ ਪਾਣੀ ਹੈ, ਬੰਦ ਕਰੋ। ਅੱਜ ਤੱਕ ਕੋਈ ਬੋਲਿਆ ਸੀ? ਬੋਲੇ? ਇਹ ਆ ਪ੍ਰਾਪਤੀ ਲੋਕਾਂ ਦੀ, ਚੇਤਨਾ ਦੀ ਪ੍ਰਾਪਤੀ। ਹਾਂਜੀ, ਲੋਕ
ਬਾਪੂ ਜੀ, ਗੱਲ ਗੱਲ ਇਹ ਆਂਦੀ ਹੈ, ਉਹ ਕਹਿੰਦੇ ਨੇ ਵੀ ਅਸੀਂ ਤਾਂ ਪਾਣੀ ਗੰਦਾ ਕਰਦੇ ਨਹੀਂ, ਅਸੀਂ ਤਾਂ ਸਾਫ।
ਹੋਰ ਕੌਣ ਕਰਦਾ?
ਤੁਹਾਡੇ ਨਾਲ ਮੈਂ ਤਾਂ ਸਵਾਲ ਪੁੱਛ ਰਿਹਾ ਵੀ ਤੱਥ ਦੇ ਆਧਾਰ ਤੇ ਤੁਸੀਂ ਜਵਾਬ ਦੋਗੇ। ਉਹ ਕਹਿੰਦੇ ਅਸੀਂ ਤਾਂ ਪਾਣੀ ਨਹੀਂ ਗੰਦਾ ਕਰਦੇ।
ਨਹੀਂ, ਹੋਰ ਕੌਣ? ਇੱਕ ਮਿੰਟ ਠਹਿਰ, ਵੀ ਇਹ ਗੰਦੇ ਨਾਲੇ ਨੂੰ ਇੰਗਲੈਂਡ ਚੋਂ ਪਾਣੀ ਆਉਂਦਾ, ਇਹਦੀ ਇੰਡਸਟਰੀ ਦਾ ਪਾਣੀ ਇਹਦੇ ਵਿੱਚ ਗਿਰਦਾ ਹੈ, ਉਹ ਇੰਗਲੈਂਡ ਤੋਂ ਆਉਂਦਾ, ਜਰਮਨ ਤੋਂ ਆਉਂਦਾ, ਹੋਰ ਕੌਣ ਗੰਦਾ ਕਰਦਾ ਹੈ?
ਇਹ ਲੁਧਿਆਣੇ ਦਾ ਹੀ ਪਾਣੀ ਆ।
ਲੁਧਿਆਣੇ ਦਾ ਪਾਣੀ ਹੈ।
ਲੁਧਿਆਣੇ ਦਾ ਪਾਣੀ ਹੈ, ਫੋਟੋਆਂ ਖਿੱਚ ਲਓ, ਪਾਣੀ ਹੁਣ ਵੀ ਪਈ ਜਾਂਦਾ, ਜਾ ਕੇ ਫੋਟੋ ਖਿੱਚੋ ਮੀਡੀਆ ਵਾਲੇ। ਤੁਸੀਂ ਵੇਖੋ ਡੇਢ ਡੇਢ ਫੁੱਟ ਦੀ ਧਾਰ ਚੌੜੀ, ਜਿਵੇਂ ਕਹਿੰਦਾ ਛੇ ਡੂਢ ਫੁੱਟ ਦਾ ਮੋਘਾ, ਐਡੇ ਐਡੇ ਮੋਘੇ ਨੇ, ਇੱਕ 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 ਇੰਡਸਟਰੀ ਚੋਂ ਆਉਂਦੇ, ਇੱਕ ਇੱਕ ਕਾਰਖਾਨੇ ਚੋਂ ਬਾਹਰ ਨਿਕਲ ਰਿਹਾ, ਉਹਦਾ ਇੰਡਸਟਰੀ ਦਾ ਇਹ ਗੰਦ ਆ। ਭਾਈ ਸਾਹਿਬ, ਸਮਝਣ ਦੀ ਕੋਸ਼ਿਸ਼ ਕਰੋ ਤੁਸੀਂ। ਮੀਡੀਆ
ਤੁਸੀਂ ਹਮੇਸ਼ਾ ਕਾਰਪੋਰੇਟ ਦੀ ਗੱਲ ਕਰਦੇ ਹੋ ਵੀ ਕਾਰਪੋਰੇਟ ਦੇ ਨਾਲ ਹਿਸਾਬ ਨਾਲ ਸਰਕਾਰ ਚੱਲਦੀ, ਅੱਜ ਲੱਗਦਾ ਨਹੀਂ ਵੀ ਅੱਜ ਪ੍ਰਸ਼ਾਸਨ, ਸਰਕਾਰ ਸਭ ਕੁਝ ਕਾਰਪੋਰੇਟ ਦੇ ਹਿਸਾਬ ਨਾਲ ਚੱਲਦਾ?
ਚੱਲਦਾ ਨਾ, ਸਾਹਮਣੇ ਆ ਗਿਆ ਕਾਰਪੋਰੇਟਰ ਦੇ ਸਾਹਮਣੇ, ਉਹਦੇ ਹਿੱਤਾਂ ਦੀ ਰਾਖੀ ਲਈ ਖੜੀ ਆ ਨਾ ਸਰਕਾਰ। ਵੋਟਾਂ ਥੋਥੋਂ ਲੈ ਗਈ ਤੇ ਨੋ ਆ ਗਈ, ਥੱਲੇ ਬਾਹਰ ਆ ਗਈ ਬਿੱਲੀ।
ਬਿੱਲੀ ਬਾਹਰ ਆ ਗਈ।
ਜਾਉਂਦੇ ਰਹੋ, ਆ ਕਰਤੂਤਾ ਕਰਦੇ ਆ, ਦੱਸਣ ਦੀ ਲੋੜ ਨਹੀਂ। ਹਾਂ ਭਾਈ ਜਾਨ,
ਹਜੇ ਤੱਕ ਪ੍ਰਸ਼ਾਸਨ
ਤੇ ਬਾਈ ਜੀ, ਕਿੱਦਾਂ ਦੇਖਦੇ ਹੋ?
ਬਾਈ ਜੀ, ਗੱਲ ਬੜੀ ਨਾਰਮਲ ਹੈ, ਬੜੀ ਸਿੱਧੀ ਜੀ ਹੈ, ਜੇ ਕੋਈ ਸਮਝਣਾ ਚਾਹਵੇ। ਇੰਡਸਟਰੀ ਵਾਲੇ ਜਿੰਨੇ ਵੀ ਬੰਦੇ ਹੈ ਜੀ, ਉਹਨਾਂ ਕੋਲ ਸਾਇੰਟੀਫਿਕ ਰਿਸਰਚ ਕਰਨ ਦਾ ਤਾਂ ਕੋਈ ਸਾਧਨ ਹੈ ਨਹੀਂਗਾ ਜੀ। ਇੱਥੇ ਪੀਏਯੂ ਦੀ ਬੈਕ ਸਾਈਡ ਤੇ Indian Council for Agriculture Research ਹੈਗਾ ਜੀ ਆਫਿਸ, ਉੱਥੇ ਸਾਇੰਟਿਸਟ ਬੈਠੇ ਹੋਏ ਨੇ। ਬੁੱਢੇ ਨਾਲੇ ਤੋਂ ਚਾਰ ਸੌ ਮੀਟਰ ਦੂਰੀ ਤੇ ਹੈ। ਸਰਕਾਰ ਇੱਕ ਕਮੇਟੀ ਬਣਾਵੇ ਛੋਟੀ ਜਿਹੀ, ਦੋ ਤਿੰਨ ਸਾਇੰਟਿਸਟ ਉਹਦੇ ਵਿੱਚ ਰੱਖੇ, ਉਹਨਾਂ ਨੂੰ ਸਵਾਲ ਕੀਤਾ ਜਾਵੇ ਵੀ ਇਹ ਕਿੱਦਾਂ ਸਾਫ਼ ਹੋ ਸਕਦਾ, ਉਹ ਜਵਾਬ ਦੇਣ, ਉਸ ਤੇ ਐਕਸ਼ਨ ਹੋਵੇ ਤਾਂ ਤਾਂ ਚਲੋ ਪੰਜ ਸੌ ਪਚਾਸੀ ਕਰੋੜ ਰੁਪਈਆ ਲੱਗਿਆ ਸਮਝ ਆਉਂਦਾ। ਜੇ ਕੋਈ ਇਹ ਬੇਸ ਵਰਕ ਹੀ ਨਹੀਂ ਹੋਇਆ, ਕੋਈ ਇਹ ਪਲੇਟਫਾਰਮ ਹੀ ਨਹੀਂ ਬਣਿਆ ਵੀ ਸਾਫ਼ ਕਿੱਦਾਂ ਹੋਣਾ, ਤੇ ਫਿਰ ਪੈਸਾ ਗਿਆ ਕਿੱਥੇ ਜੀ? ਬੜੀ ਸਿੱਧੀ ਜੀ ਗੱਲ ਹੈ।
ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਨਾ ਐਨਜੀਟੀ ਦੀ, ਪੰਦਰਾਂ ਅਗਸਤ ਦਾ ਕੀਤਾ ਹੋਇਆ ਆਰਡਰ ਜੀ, ਹਲੇ ਵੀ ਪਰ- ਬਾਕੀ ਪ੍ਰਸ਼ਾਸਨ ਸਾਨੂੰ ਕਹੀ ਜਾ ਰਿਹਾ ਤੁਸੀਂ ਸ਼ਾਂਤਮਈ ਰਹੋ, ਕਾਨੂੰਨ ਦੇ ਹਿਸਾਬ ਨਾਲ ਚੱਲੋ।
ਹਾਂ ਹਾਂ, ਹਾਂ, ਸ਼ਾਂਤ ਰਹੋ, ਚਲੋ।
ਜਦ ਕਾਨੂੰਨ ਨੇ ਕਿਹਾ ਹੋਇਆ ਤੁਸੀਂ ਉਹ ਇਲੀਗਲ ਪੁਆਇੰਟ ਬੰਦ ਕਰੋ, ਹੁਣ ਕਿਉਂ ਨਹੀਂ ਕੀਤੇ?
ਮੈਂ ਜੀ ਕੀ ਕੀਤਾ ਯਾਰ? ਨਹੀਂ, ਡਿਟੇਲ ਛੱਡਣਾ ਪੈਣਾ।
ਕਿੱਦਾਂ ਕਿੱਦਾਂ ਨਹੀਂ ਬਾਕੀ ਕੀ ਬਾਈ ਜੀ?
ਦੇਖੋ,
ਐ ਮੈਂ ਇਹ ਮੈਨੂੰ ਵੀਡੀਓ ਭੇਜੋ, ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਹਿੰਦੇ ਆਟੋ ਦੇ ਵਿੱਚ ਬਿਠਾ ਕੇ ਆਹ ਦੇਖੋ ਬੰਦੇ ਲੈ ਜਾਂਦੇ।
ਛੋਟੇ ਹਾਥੀਆਂ ਦੇ ਨਾਲ ਇਕੱਠ ਕੀਤਾ ਜਾਂਦਾ, ਸਾਰੀ ਪੁਲਿਸ ਇੱਧਰ ਇਕੱਠ ਰੋਕਣ ਨੂੰ ਲਾਈ ਵੀ ਆ।
ਇਹ ਕਿੱਥੇ, ਤਾਜਪੁਰ ਰੋਡ ਤੇ ਜੀ?
ਹਾਂਜੀ ਹਾਂਜੀ, ਆ ਤਾਜਪੁਰ ਰੋਡ ਦੀਆਂ ਨੇ ਜਿੱਥੇ ਸਟੇਜ ਵੀਡੀਓ ਸੈਂਡ ਕਰਦਾ ਤੁਹਾਨੂੰ ਦਿਖਾਉਣਾ।
ਆ ਬੰਦੇ ਆ ਵੀਡੀਓ ਵੀਡੀਓ ਭੇਜੋ ਮੈਨੂੰ ਹੁਣੇ, ਮੈਨੂੰ ਨੰਬਰ ਲਿਖੋ ਮੇਰਾ
ਆਹ ਦੇਖੋ, ਸਟੇਜ ਚੱਲ ਰਹੀ ਆ, ਪੂਰਾ ਇਕੱਠ ਕੀਤਾ ਜਾ ਰਿਹਾ ਸਾਰੇ।
ਪੂਰਾ।
ਆਹ ਦੇਖੋ, ਪੰਜਾਬ ਡਾਈਂਗ ਐਸੋਸੀਏਸ਼ਨ ਬੋਰਡ ਲਾ ਕੇ, ਠੀਕ ਹੈ ਨਾ,
ਅੱਛਾ, ਆ ਨੰਬਰ, ਇੱਕ ਮਿੰਟ, ਮੇਰਾ ਨੰਬਰ ਲਿਖੋ। ਇਕੱਠ ਕੀਤਾ ਯਾਰ ਸਪੈਸ਼ਲੀ ਪੇਡ ਬੰਦੇ
ਸਪੈਸ਼ਲ ਇਕੱਠ ਕਰਾਇਆ ਜਾਂਦਾ ਵਾ। ਦੇਖੋ, ਵਰਕਰਾਂ ਨੂੰ ਛੋਟੇ ਹਾਥੀਆਂ ਦੇ ਵਿੱਚ ਢੋ ਢੋ ਕੇ ਉੱਥੇ ਲਿਆਂਦਾ ਜਾਂਦਾ ਵਾ, ਠੀਕ ਹੈ ਨਾ।
ਤੇ ਉੱਥੇ ਕਿਸੇ
ਸਾਡੇ ਇੱਧਰ ਰੋਕਣ ਵਾਸਤੇ ਦੇਖੋ ਤੁਸੀਂ, ਪੁਲਿਸ ਸਾਰੀ ਇੱਥੇ ਲਾਈ ਵੀ ਆ। ਆਹ ਦੇਖੋ ਤਸਵੀਰਾਂ ਤੁਸੀਂ ਸਾਰੀਆਂ, ਠੀਕ ਹੈ ਨਾ।
ਸਾਹਮਣੇ ਹੋ ਰਿਹਾ ਫੋਟੋ ਹੁਣ ਵੀ ਖਿੱਚ ਸਕਦੇ ਆ ਡੀਸੀ ਨੂੰ, ਐਸਐਸਪੀ ਨੂੰ, ਪੁਲਿਸ ਨੂੰ ਤੇ ਲੌਬੀ ਕੀ ਪੈ ਰਿਹਾ।
ਹੈਗਾ, ਹੋ ਗਿਆ, ਹੋ ਗਿਆ, ਕੱਟ ਹੋ ਗਿਆ। ਨਹੀਂ, ਹਜੇ ਰੁਕ ਜਾਓ ਪੰਦਰਾਂ ਵੀਹ, ਰੁਕ ਜਾਓ, ਰੁਕ ਜਾਓ।
ਦਿਖਾਓ ਕਸੂਰ ਕਿਹਦਾ ਆ ਤੇ ਫਿਰ ਜਰਮਨ ਦਾ ਗੰਦ ਕਿਹਨੇ ਪਾਇਆ?
ਨਹੀਂ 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 ਪਹੁੰਚਾ, ਪੰਦਰਾਂ ਵੀਹ ਮਿੰਟ ਰੁਕ ਜਾਓ ਬਸ, ਉਸ ਤੋਂ ਬਾਅਦ ਹੋ ਜਾਣਾ ਕੱਟ, ਰੋਕ ਲਿਆ ਨੇ ਉਹਨਾਂ।
ਤੁਸੀਂ ਆਖਦੇ ਗੰਦ ਕਿਹਨੇ ਪਾਇਆ? ਇਹ ਕਹਿੰਦੇ ਸਾਹਮਣੇ ਖੜਾ ਕੇ ਕਿਤੇ ਧਾਰ ਵੱਜਦੀ ਬਾਹਰ।
ਤੇ ਬਾਈ ਜੀ, ਤੁਸੀਂ ਕਹਿ ਰਹੇ ਹੋ ਵੀ ਆਪਣਾ ਕੀ ਕਹਿੰਦੇ ਨੇ ਵੀ ਪੇਡ ਬੰਦੇ ਬੁਲਾਏ ਗਏ, ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ, ਇਹਨਾਂ ਨੂੰ ਰੋਕਿਆ ਜਾ
ਇਹਨਾਂ ਨੂੰ ਰੋਕਿਆ ਜਾ ਰਿਹਾ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ, ਜਿਹੜੇ ਰੋਗਾਂ ਨੂੰ ਮੁਕਤ ਕਰਨਾ ਚਾਹੁੰਦੇ ਆ, ਵੀ ਲੋਕਾਂ ਨੂੰ ਜਿਹੜਾ ਸਾਫ਼ ਪਾਣੀ, ਸਾਫ਼ ਹਵਾ ਮਿਲੇ, ਉਹ ਚੀਜ਼ ਕਰਨੀ ਚਾਹੁੰਦੇ ਤਾਂ ਉਹਨਾਂ ਨੂੰ ਰੋਕਿਆ ਜਾਂਦਾ ਵਾ। ਦੇਖੋ ਵੀ ਜਿਹੜੇ ਇਹ ਚੀਜ਼ਾਂ ਦਾ ਮੀਡੀਆ ਦੇ ਵਿੱਚ ਬਹਿ ਕੇ ਜਿਨ੍ਹਾਂ ਨੇ ਚੈਲੰਜ ਕੀਤਾ ਵੀ ਇੱਕ ਲੱਖ ਬੰਦਾ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ, ਠੀਕ ਹੈ ਨਾ, ਉਹ ਆਪਦੀਆਂ ਪੂਰੀਆਂ ਚੜਾ ਰਹੇ ਆ, ਆਪਦੇ ਬੰਦੇ ਛੋਟੇ ਹਾਥੀਆਂ ਦੇ ਵਿੱਚ ਇਕੱਠ ਕਰ
ਉਹਨਾਂ ਨੂੰ ਨਹੀਂ ਰੋਕਿਆ ਗਿਆ। ਇੱਥੋਂ ਬੰਦੇ ਆ ਰਹੇ ਆ, ਇਹਨਾਂ ਨੂੰ ਰੋਕਿਆ ਜਾ ਰਿਹਾ, ਇਹਨਾਂ ਨੂੰ ਧੱਕੇ ਮਾਰੇ ਨੇ, ਇਹਨਾਂ ਦੀ ਪੱਗਾਂ ਹਿੱਲ ਰਹੀਆਂ ਨੇ।
ਰੋਕਿਆ ਜਾਂਦਾ। ਬਿਲਕੁਲ ਬਿਲਕੁਲ ਬਾਈ, ਇਹ ਹੋਣਾ ਹੀ ਹੋਣਾ ਸਾਡੇ ਨਾਲ, ਹੁੰਦਾ ਹੀ ਆਇਆ ਧੁਰ ਤੋਂ ਲੈ ਕੇ ਚੁਰਾਸੀ ਚ ਦੇਖ ਲਓ, ਚਾਹੇ ਸਮੇਂ ਸਮੇਂ ਤੇ ਸਾਰਿਆਂ ਨੇ ਕੀਤਾ ਯਾਰ,
ਤੁਸੀਂ ਮੈਨੂੰ ਹੁਣੇ ਵੀਡੀਓ ਸੈਂਡ ਕਰੋ ਕਿਉਂਕਿ ਸਾਡੇ ਦਰਸ਼ਕਾਂ ਨੂੰ ਉਹ ਵੀਡੀਓ ਜਿਹੜੀ ਆ ਉਹ ਮਿਲ ਸਕੇ। ਹੁਣੇ ਆ ਵੀਡੀਓ ਜਿਹੜੀ ਆ, ਵੀਡੀਓ ਸਾਰੀਆਂ ਸੈਂਡ ਕਰ ਦਿਓ ਤੁਸੀਂ ਮੈਨੂੰ। ਤੇ ਹੁਣ ਆ ਵੀਡੀਓ ਵੀ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਆ ਵੀਡੀਓ ਤੁਹਾਨੂੰ ਦਿਖੇਗੀ ਹੁਣੇ ਸਕਰੀਨ ਤੇ ਵੀ ਕਿਸ ਹਿਸਾਬ ਨਾਲ ਜਿਹੜਾ ਹੈ ਉਹ ਇਕੱਠ ਕੀਤਾ ਜਾ ਰਿਹਾ। ਤੇ ਹੁਣ ਬਾਈ ਜੀ ਨੇ ਵੀਡੀਓ ਸਾਨੂੰ ਸੈਂਡ ਕਰ ਦਿੱਤੀ ਹੈ, ਮੇਰੇ ਤੱਕ ਪਹੁੰਚ ਗਈ ਹੈ ਵੀਡੀਓ। ਹੁਣ ਸਕਰੀਨ ਤੇ ਤੁਸੀਂ ਵੀਡੀਓ ਦੇਖੋ ਕਿਸ ਹਿਸਾਬ, ਮਤਲਬ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ, ਛੋਟੇ ਹਾਥੀ ਤੇ ਜਿੱਦਾਂ ਮਰਜ਼ੀ,
ਕੋਈ ਰੋਕ ਟੋਕ ਨਹੀਂ, ਜਮਾ ਛੱਡੇ ਵੇ ਆ ਵੀ ਤੁਸੀਂ ਆਪਦਾ ਚੈਲੰਜ ਕਰੋ, ਹੋਰ ਨਹੀਂ ਉਹਨਾਂ ਨੂੰ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਸੀ ਵੀ। ਇੱਕ ਤਾਂ ਤੁਸੀਂ ਹੁਣ ਕੱਲ੍ਹ ਤਰੀਕ ਸੀ ਇਹਨਾਂ ਦੀ ਐਨਜੀਟੀ ਦੀ, ਸਾਫ਼ ਜਵਾਬ ਦਿੱਤਾ ਵੀ ਨਹੀਂ, ਕੋਈ ਰੋਕ ਨਹੀਂ ਮਿਲਣੀ ਤੁਹਾਨੂੰ, ਕੋਈ ਉਹ ਨਹੀਂ ਮਿਲਣਾ ਹੈਗਾ, ਠੀਕ ਹੈ ਨਾ, ਵੀ ਉਹ ਬੰਦ ਕਰਨੇ ਆ ਤਾਂ ਕਰਨੇ ਆ, ਬੰਦ ਕਰੋ ਉਹਨਾਂ ਨੂੰ, ਪਰ ਨਹੀਂ,
ਮਤਲਬ ਪੂਰਾ ਇਹ ਗੱਲ ਹੈ, ਰੋਕ ਕੋਈ ਨਹੀਂ, ਪੂਰਾ ਸਾਥ ਦਿੱਤਾ ਜਾ ਰਿਹਾ।
ਪੂਰਾ ਸਾਥ ਦਿੱਤਾ ਜਾਂਦਾ,
ਤੇ ਇਹਨਾਂ ਨੂੰ ਰੋਕਿਆ ਜਿਹੜਾ, ਜਿਹੜੇ ਪੰਜਾਬ ਦੀ ਗੱਲ ਕਰ ਰਹੇ ਆ, ਜਿਹੜੇ ਪਾਣੀਆਂ ਦੀ ਗੱਲ ਕਰ ਰਹੇ ਆ, ਉਹਨਾਂ ਨੂੰ ਰੋਕੇ। ਸਭ ਤੋਂ ਵੱਡੀ ਗੱਲ ਜਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਆ, ਜਿਹੜੇ ਕਹਿ ਰਹੇ ਆ ਵੀ ਹਾਂ ਆਰਡਰ ਹੈ, ਆਰਡਰ ਮੰਨ ਲਓ ਆਪਣੇ।
ਦਾਇਰੇ ਦੇ ਵਿੱਚ ਰਹਿੰਦੇ ਆ। ਹਾਂ ਹਾਂ ਬਿਲਕੁਲ ਬਿਲਕੁਲ ਬਾਈ, ਇਹ ਹਮੇਸ਼ਾ ਹੀ ਹੁੰਦਾ ਆ, ਹੋਣਾ ਵੀ ਹੈਗਾ। ਹਾਂ।
ਬਾਪੂ ਜੀ, ਇੱਕ ਨਵੀਂ ਗੱਲ ਆਈ ਆ, ਵੀਡੀਓ ਆਈ ਆ, ਕਹਿੰਦੇ ਆ ਪ੍ਰਵਾਸੀਆਂ ਦਾ ਇਕੱਠ ਹੋ ਰਿਹਾ, ਆ ਦੇਖੋ ਇਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ, ਇੱਥੇ ਰੋਕ ਟੋਕ ਪੂਰੀ ਹੋ ਰਹੀ ਹੈ।
ਹਾਂ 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 ਵੇਖੋ, ਇਹ ਫਿਰ ਕਿਹਦੀ ਸ਼ਰਾਰਤ ਨਾਲ ਹੋ ਰਿਹਾ? ਸਰਕਾਰ ਦੀ ਸ਼ਰਾਰਤ ਆ। ਪ੍ਰਵਾਸੀਆਂ ਨਾਲ ਤਾਂ ਸਮੱਸਿਆ ਹੀ ਕੋਈ ਨਹੀਂ, ਉਹ ਮਜ਼ਦੂਰੀ ਕਰਦੇ ਆ, ਕਿਸੇ ਨੇ ਰੋਕਿਆ ਮਜ਼ਦੂਰੀ ਕਰਨੋਂ? ਰੋਕਿਆ ਨਹੀਂ ਨਾ। ਉਹ ਤਾਂ ਇਹ ਸਮੱਸਿਆ ਹੀ ਨਹੀਂ, ਸਮੱਸਿਆ ਤਾਂ ਪਾਣੀ ਦੀ ਹੈ, ਗੰਦੇ ਪਾਣੀ ਦੀ ਹੈ, ਕਾਲੇ ਪਾਣੀ ਦੀ ਹੈ। ਉਹਨੂੰ ਰੋਕਣ ਵਾਸਤੇ ਸਮੱਸਿਆ, ਉਹਨੂੰ ਟਾਲਣ ਦੇ ਲਈ ਪ੍ਰਵਾਸੀ ਸਮੱਸਿਆ ਬਣਾ ਰਿਹਾ ਪ੍ਰਵਾਸੀਆਂ ਦੇ ਨਾਂ ਤੇ। ਇਹ ਸ਼ਰਾਰਤ ਹੈ ਸਰਕਾਰੀ ਤੇ ਕਾਰਖਾਨੇਦਾਰਾਂ ਦੀ ਰਲ ਕੇ ਸ਼ਰਾਰਤ ਹੈ।
ਸਭ ਤੋਂ ਵੱਡੀ ਗੱਲ, ਪੰਜਾਬ ਦੇ ਵਿੱਚ ਪੰਜਾਬੀਆਂ ਦਾ ਮੁਕਾਬਲਾ ਪ੍ਰਵਾਸੀਆਂ ਨਾਲ ਕਰਾਇਆ ਜਾ ਰਿਹਾ।
ਇਹ ਗਲਤ ਕਰਵਾ ਰਿਹਾ, ਇਹ ਜਾਣ ਕੇ ਕਰਵਾ ਰਿਹਾ। ਪੰਜਾਬੀ ਤਾਂ ਵਿਚਾਰੇ ਪ੍ਰਵਾਸੀਆਂ ਨੂੰ ਕੁਝ ਕਹਿੰਦੇ ਨਹੀਂ, ਉਹ ਤਾਂ ਕਹਿੰਦੇ ਭਾਈ ਕੰਮ ਕਰੋ, ਸਿਆਣੇ ਬਣੋ, ਕੰਮ ਕਰੋ, ਸਿਆਣੇ ਬਣੋ। ਕਿਸੇ ਪੰਜਾਬੀ ਨੂੰ ਪ੍ਰਵਾਸੀ ਨੂੰ ਕੰਮ ਕਰਦੇ ਰੋਕਿਆ? ਕਦੇ ਨਹੀਂ ਰੋਕਿਆ। ਫਿਰ ਇਹ ਤਾਂ ਐਵੇਂ ਬਣਾ ਗਲਤ ਬਣਾਈ ਜਾਂਦੇ ਨੇ, ਮੂਰਖ ਬੰਦੇ ਨੇ ਕੁਛ। ਸਰਕਾਰੀ ਸਰਕਾਰੀ ਬੰਦੇ ਨੇ ਕੰਮ ਕਰਵਾਉਂਦੇ ਨੇ, ਲੋਕ ਨਹੀਂ ਕਦੇ ਕਰਦੇ, ਯਾਦ ਰੱਖਿਓ।
ਕਮਰਾ ਅਸੀਂ ਸਨਮਾਨਿਤ ਕਰਨਾ ਸੀ ਅੱਜ ਸੰਚਾਲਕ ਪੰਜਾਬੀ ਭਾਸ਼ਾ ਪ੍ਰਸਾਰ ਭਾਈਚਾਰੇ ਵੱਲੋਂ ਲੱਖੇ ਨੂੰ ਤੇ ਮਾਨ ਨੂੰ ਆ ਲੈ ਕੇ ਆਇਆ ਸਾਲਾਂ ਮੈਂ
ਹਾਂ ਵਿਚਾਰਾ ਨਹੀਂ ਆਇਆ ਹੁਣ।
ਆਊਗਾ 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 ਆਊਗਾ।
ਆਹ ਆਵਾਜ਼ ਪਹੁੰਚਾ ਦੀ, ਸਾਡੀ ਬਾਪੂ ਦੇ ਇਕੱਠੇ ਆਏ ਸੀ ਅਸੀਂ, ਆਹ ਲੈ ਕੇ ਆ ਦੇ।
ਸਨਮਾਨ ਕਰਨ ਵਾਸਤੇ ਆਏ ਜੇ ਤੇ ਸਨਮਾਨ ਕਰਨ ਵਾਸਤੇ ਲੱਖੇ ਨੂੰ
ਹਾਂ ਹਾਂ
ਹਾਂ ਹਾਂ, ਉਹਦਾ ਬਹੁਤ ਵਧੀਆ ਕੰਮ ਕਰ ਰਿਹਾ, ਹਾਂ ਸਨਮਾਨ ਕਰਾਂਗੇ ਅਸੀਂ ਪੰਜਾਬੀ ਭਾਸ਼ਾ ਪ੍ਰਸਾਰ।
ਹਾਂਜੀ, ਹਾਂ, ਬਾਕਾਇਦਾ ਕਰਾਂਗੇ। ਜਿਹੜਾ ਬੰਦਾ ਜਿਹੜਾ ਬੰਦਾ ਯਤਨ ਕਰੂ ਤਾਂ ਸਨਮਾਨ ਹੋਣਾ ਚਾਹੀਦਾ। ਹਾਂਜੀ ਹਾਂਜੀ।
ਦੇਖ ਸਕਦੇ ਹੋ ਇਕੱਠ ਜਿਹੜਾ ਇੱਥੇ ਹੋ ਚੁੱਕਾ ਹੈ। ਕਿਹਾ ਜਾ ਰਿਹਾ ਵੀ ਜਲਦ ਹੀ ਜਿਹੜਾ ਉਹ ਆਗੂ ਵੀ ਜਿਹੜੇ ਉਹ ਜਲਦੀ ਹੀ ਪਹੁੰਚ ਜਾਣਗੇ।